ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਸੌਫਟ ਡਿਜ਼ਾਈਨ ਬਣਦਾ ਆਪਣਾ, ਇਸ ਤਰ੍ਹਾਂ ਸੌਫਟ ਸੌਫਟ ਡਿਜ਼ਾਈਨ ਹੈ, ਠੀਕ ਹੈ। ਦੂਹਰਾ ਡਿਜ਼ਾਈਨ ਬਣਦਾ ਕਿਉਂਕਿ ਇਹ ਜਿਹੜਾ ਆਪਣਾ ਡਿਜ਼ਾਈਨ ਹੈ ਦੂਹਰਾ ਹੈ ਤੇ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼। ਦੇਖਣ ਵਿੱਚ ਜਿੰਨਾ ਡਿਜ਼ਾਈਨ ਸੋਹਣਾ ਲੱਗਦਾ, ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ ਨੂੰ ਵਾਰ-ਵਾਰ ਰਿਪੀਟ ਕਰਨਾ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਇਹਦੇ ਉੱਪਰ ਹੀ ਮੈਂ ਤੁਹਾਨੂੰ ਡਿਜ਼ਾਈਨ ਦੀਆਂ ਚਾਰ ਸਲਾਈਆਂ ਜਿਹੜੀਆਂ ਰਿਪੀਟ ਕਰਕੇ ਦਿਖਾਉਂਗੀ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਤਾਂ ਆਪਾਂ ਤਿੰਨ ਦੇ ਮਲਟੀਪਲ ਕੁੰਡੇ ਲੈਣੇ ਆ, ਦੋ ਕੁੰਡੇ ਵਾਧੂ ਰੱਖ ਲੈਣੇ, ਇੱਕ ਇੱਧਰ ਕੰਨੀ ਲਈ ਤੇ ਇੱਕ ਇੱਧਰ ਕੰਨੀ ਲਈ, ਠੀਕ ਹੈ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਉਲਟੀ ਸਾਈਡ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਡਿਜ਼ਾਈਨ ਦੀ ਜਦੋਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਆਪਾਂ ਤਾਂ ਉਲਟੀ ਸਾਈਡ ਤੋਂ ਸ਼ੁਰੂ ਕਰਨੀ ਹੈ। ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਇੱਕ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਉਲਟੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸ਼ੁਰੂ ਕਰਾਂਗੇ। ਦੇਖੋ ਡਿਜ਼ਾਈਨ ਦੀ ਪਹਿਲੀ ਸਿਲਾਈ ਤੁਸੀਂ ਮੰਨ ਲਓ ਇਹ ਨੀਚੇ ਬਾਰਡਰ ਹੈ ਤੇ ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਥ੍ਰੈਡ ਅੱਗੇ, ਦੂਸਰਾ ਕੁੰਡਾ ਵੀ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਵੀ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਨਾ। ਪਹਿਲਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਵੀ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਵੀ ਸਿੱਧਾ, ਠੀਕ ਹੈ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਇਸੇ ਤਰ੍ਹਾਂ ਹੀ ਡਿਜ਼ਾਈਨ ਸ਼ੁਰੂ ਹੋ ਜਾਂਦਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਵੀ ਸਿੱਧਾ, ਠੀਕ ਹੈ। ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਇਸੇ ਤਰ੍ਹਾਂ ਹੀ ਪਹਿਲਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, ਫਿਰ ਦੂਸਰਾ ਸਿੱਧਾ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, ਫਿਰ ਤੀਸਰਾ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਜਾਲੀ ਵੀ ਬਣਦੀ ਹੈ ਤੇ ਕੁੰਡਾ ਵੀ ਬਣ ਜਾਂਦਾ ਜਦੋਂ ਆਪਾਂ ਥ੍ਰੈਡ ਅੱਗੇ ਕਰਦੇ ਹਾਂ। ਪੰਜ ਕੁੰਡੇ ਹੋ ਗਏ। ਦੁਬਾਰਾ ਫੇਰ ਇਸੇ ਤਰ੍ਹਾਂ ਹੀ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਸਿੱਧਾ। ਦੁਬਾਰਾ ਫੇਰ ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਸਿੱਧਾ। ਪੰਜ ਕੁੰਡੇ ਬਣ ਗਏ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਸਿੱਧਾ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਹੀ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਸਿੱਧਾ। ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾਓ ਚਾਹੇ ਉਲਟਾ, ਠੀਕ ਹੈ। ਇਸ ਤਰ੍ਹਾਂ ਪਹਿਲੀ ਸਿਲਾਈ 'ਚ ਰੋਂਗ ਸਾਈਡ ਤੋਂ ਤਿੰਨ ਤਿੰਨ ਕੁੰਡਿਆਂ ਤੋਂ ਪੰਜ ਪੰਜ ਕੁੰਡੇ ਹੋ ਜਾਂਦੇ ਆ। ਦੂਸਰੀ ਸਿਲਾਈ ਆ ਜਾਂਦੀ ਹੈ ਰਾਈਟ ਸਾਈਡ ਤੋਂ।
ਤਾਂ ਰਾਈਟ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਉਤਾਰ ਲੈਣੀ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਤਿੰਨ ਕੁੰਡੇ ਖੋਲਾਂਗੇ। ਪਹਿਲਾਂ ਇੱਕ ਵਾਲ ਉਤਾਰਤਾ, ਠੀਕ ਹੈ, ਕੁੰਡਾ ਸਿਲਾਈ ਤੇ ਕਰ ਲਿਆ, ਵਾਲ ਉਤਾਰਤਾ, ਦੂਸਰਾ ਕੁੰਡਾ, ਤੀਸਰਾ। ਹੁਣ ਵਾਪਸ ਫੇਰ ਆਪਾਂ ਲੈਫਟ ਨੀਡਲ ਤੇ ਕਰਕੇ ਇਸ ਨੂੰ ਇਸ ਤਰ੍ਹਾਂ ਜਿਹੜਾ ਤੀਸਰਾ ਕੁੰਡਾ ਇਸ ਤਰ੍ਹਾਂ ਸਿਲਾਈ ਅੱਗੋਂ ਦੀ ਪਾ ਕੇ ਇਸ ਤਰ੍ਹਾਂ ਦੇਖੋ ਕੁੰਡੇ ਪਲਟ ਲੈਣੇ ਆ, ਠੀਕ ਹੈ। ਇਸ ਤਰ੍ਹਾਂ ਕੁੰਡੇ ਪਲਟ ਕੇ ਫਿਰ ਆਪਾਂ ਤਿੰਨੇ ਕੁੰਡੇ ਹੀ ਸਿੱਧੇ ਬਣਾ ਦੇਣੇ ਆ। 1, 2, 3, ਠੀਕ ਹੈ। ਅੱਗੇ ਫਿਰ ਤਿੰਨ ਕੁੰਡੇ ਖੋਲਾਂਗੇ ਆਪਾਂ। ਕੁੰਡਾ ਸਿਲਾਈ ਉੱਪਰ ਕੀਤਾ, ਵਾਲ ਉਤਾਰਿਆ, 1, 2, 3, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਇਸੇ ਸਿਲਾਈ ਤੇ ਰੱਖਾਂਗੇ। ਹੁਣ ਆਪਾਂ ਇਸ ਤਰ੍ਹਾਂ ਪਲਟਾਂਗੇ ਇਹਨਾਂ ਨੂੰ, ਦੇਖੋ ਤਿੰਨੇ ਕੁੰਡੇ ਆਪਾਂ ਇਸ ਤਰ੍ਹਾਂ ਪਲਟ ਕੇ ਸਿਲਾਈ ਉੱਪਰ ਕਰ ਲੈਣੇ ਆ। ਫਿਰ ਆਪਾਂ ਤਿੰਨੇ ਕੁੰਡੇ ਸਿੱਧੇ ਬਣਾ ਦੇਣੇ। 1, 2, 3, ਠੀਕ ਹੈ। ਇਹੀ ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ। ਪਹਿਲਾਂ ਆਪਾਂ ਇਹ ਤਿੰਨ ਕੁੰਡੇ ਬਣਾਏ, ਫਿਰ ਇਹ, ਠੀਕ ਹੈ, 6 ਕੁੰਡੇ ਹੋ ਗਏ ਇਹ। ਦੁਬਾਰਾ ਫਿਰ 6 ਕੁੰਡਿਆਂ ਦੀ ਡੱਬੀ ਬਣਦੀ ਹੈ। ਦੁਬਾਰਾ ਫਿਰ ਤਿੰਨ ਕੁੰਡੇ ਖੋਲਾਂਗੇ, 1, 2, 3। ਲੈਫਟ ਨੀਡਲ ਤੇ ਕਰਕੇ ਇਸ ਤਰ੍ਹਾਂ ਕੁੰਡਿਆਂ ਵਿੱਚ ਦੀ, ਤਿੰਨਾਂ ਵਿੱਚ ਦੀ ਸਿਲਾਈ ਕੱਢ ਕੇ ਇਹਨਾਂ ਨੂੰ ਪਲਟ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਤਿੰਨੇ ਕੁੰਡੇ ਸਿੱਧੇ ਬਣਾ ਲੈਣੇ, 1, 2, 3, ਠੀਕ ਹੈ। ਫਿਰ ਤਿੰਨ ਕੁੰਡੇ ਖੋਲਾਂਗੇ, 1, 2, 3। ਇਹਨਾਂ ਨੂੰ ਆਪਾਂ ਰਾਈਟ ਨੀਡਲ ਤੇ ਹੀ ਰੱਖਾਂਗੇ, ਇਸ ਤਰ੍ਹਾਂ ਪਲਟਾਂਗੇ ਇਹਨਾਂ ਨੂੰ, ਦੇਖੋ ਇਸ ਤਰ੍ਹਾਂ। ਫਿਰ ਤਿੰਨੇ ਕੁੰਡੇ ਸਿੱਧੇ ਬਣਾ ਲਾਂਗੇ, 1, 2, 3, ਠੀਕ ਹੈ। ਫਿਰ ਦੁਬਾਰਾ ਤਿੰਨ ਕੁੰਡੇ ਖੋਲਾਂਗੇ, 1, 2, 3। ਫਿਰ ਲੈਫਟ ਨੀਡਲ ਤੇ ਕਰਾਂਗੇ, ਤਿੰਨੇ ਕੁੰਡੇ ਇਸ ਤਰ੍ਹਾਂ ਪਲਟਾਂਗੇ ਆਪਾਂ। ਤਿੰਨੇ ਕੁੰਡੇ ਫਿਰ ਆਪਾਂ ਸਿੱਧੇ ਬਣਾ ਦਾਂਗੇ, 1, 2, 3। ਫਿਰ ਤਿੰਨ ਕੁੰਡੇ ਖੋਲਾਂਗੇ, 1, 2, 3। ਰਾਈਟ ਨੀਡਲ ਤੇ ਹੀ ਰੱਖਾਂਗੇ ਇਹਨਾਂ ਨੂੰ, ਫਿਰ ਇਸ ਤਰ੍ਹਾਂ ਪਲਟਾਂਗੇ।
ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨੇ ਕੁੰਡੇ ਸਿੱਧੇ ਬਣਾ ਦਾਂਗੇ, 1, 2, 3। ਫਿਰ ਤਿੰਨ ਕੁੰਡੇ ਖੋਲਾਂਗੇ, 1, 2, 3। ਲਾਸਟ ਤੱਕ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਫਿਰ ਉਸੇ ਤਰ੍ਹਾਂ ਲੈਫਟ ਨੀਡਲ ਤੇ ਕਰਕੇ ਤਿੰਨੇ ਕੁੰਡੇ ਪਲਟ ਲੈਣੇ, ਤਿੰਨੇ ਕੁੰਡੇ ਫਿਰ ਆਪਾਂ ਸਿੱਧੇ ਬਣਾ ਦੇਣੇ, 1, 2, 3, ਠੀਕ ਹੈ। ਫਿਰ ਤਿੰਨ ਕੁੰਡੇ ਖੋਲਾਂਗੇ, 1, 2, 3। ਫਿਰ ਇਸੇ ਨੀਡਲ ਤੇ ਰੱਖਣੀ, ਇਸੇ ਸਿਲਾਈ ਤੇ, ਠੀਕ ਹੈ। ਫਿਰ ਇਸ ਤਰ੍ਹਾਂ ਪਲਟਣੀ ਹੈ, ਫਿਰ ਤਿੰਨੇ ਕੁੰਡੇ ਸਿੱਧੇ ਬਣਾ ਦੇਣੇ, 1, 2, 3। ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਬਣਾਉਣੀ ਆਪਾਂ ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਪਹਿਲੀ ਸਿਲਾਈ ਦੀ ਤਰ੍ਹਾਂ ਬਣੂਗੀ ਇਹ ਸਿਲਾਈ ਆਪਣੀ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ, ਸੇਮ ਫਸਟ ਰੋ ਦੀ ਤਰ੍ਹਾਂ, ਠੀਕ ਹੈ। ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ, ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ, ਪੰਜ ਕੁੰਡੇ ਬਣ ਗਏ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ, ਪੰਜ ਕੁੰਡੇ ਬਣ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ, ਪੰਜ ਹੋ ਗਏ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ। ਲਾਸਟ ਵਾਲਾ ਵੀ ਸਿੱਧਾ ਬਣਾਓ ਚਾਹੇ ਉਲਟਾ, ਠੀਕ ਹੈ। ਮੈਂ ਸਿੱਧਾ ਹੀ ਬਣਾ ਲੈਣੀ ਹੈ ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਤੇ ਲਾਸਟ ਸਿਲਾਈ, ਇੱਥੇ ਆਪਣੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਜਿਹੜੀ ਡੱਬੀ ਆਪਣੀ ਇੱਥੇ ਬਣੀ ਹੁਣ ਇੱਥੇ ਬਣੂਗੀ। ਦੇਖੋ ਜਿਵੇਂ ਇੱਥੇ ਇਹ ਡੱਬੀ ਇੱਥੇ ਬਣ ਕੇ ਫਿਰ ਇੱਥੇ ਬਣੀ ਹੈ, ਹੁਣ ਇਹ ਡੱਬੀ ਇੱਥੇ ਬਣੀ ਹੈ, ਹੁਣ ਇਸ ਤੋਂ ਬਾਅਦ ਇਹਨਾਂ ਦੇ ਵਿਚਾਲੇ ਇਹ ਡੱਬੀ ਬਣੂਗੀ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਖੋਲਾਂਗੇ, 1, 2, 3। ਜਦੋਂ ਆਪਾਂ ਦੂਸਰੀ ਸਿਲਾਈ ਬਣਾਈ ਸੀ ਤਾਂ ਆਪਾਂ ਲੈਫਟ ਨੀਡਲ ਤੇ ਕਰਦੇ ਸੀ, ਠੀਕ ਹੈ। ਫਿਰ ਆਪਾਂ ਕੁੰਡੇ ਪਲਟਦੇ ਸੀ। ਹੁਣ ਆਪਾਂ ਰਾਈਟ ਨੀਡਲ ਤੇ ਹੀ ਰੱਖਾਂਗੇ, ਇਸ ਤਰ੍ਹਾਂ ਕੁੰਡੇ ਪਲਟਾਂਗੇ।
ਕਿਉਂਕਿ ਡੱਬੀ ਜਿਹੜੀ ਚੇਂਜ ਹੋਣੀ ਹੈ ਹੁਣ ਆਪਣੀ। ਫਿਰ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਆ। 1, 2, 3, ਠੀਕ ਹੈ। ਹੁਣ ਤਿੰਨ ਕੁੰਡੇ ਫੇਰ ਖੋਲ੍ਹਣੇ, 1, 2, 3। ਹੁਣ ਇਹਨਾਂ ਨੂੰ ਲੈਫਟ ਨੀਡਲ ਤੇ ਕਰਨਾ, ਠੀਕ ਹੈ। ਕੁੰਡੇ ਪਲਟਣੇ ਇਸ ਤਰ੍ਹਾਂ। ਡਿਜ਼ਾਈਨ ਉਸੇ ਤਰ੍ਹਾਂ ਹੀ ਹੈ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਪਹਿਲਾਂ ਆਪਾਂ ਇੱਧਰ ਕੁੰਡੇ ਪਲਟਦੇ ਸੀ, ਹੁਣ ਆਪਾਂ ਇੱਧਰ ਕੁੰਡੇ ਪਲਟਣੇ ਹੈ। ਤਿੰਨੇ ਕੁੰਡੇ ਸਿੱਧੇ ਬਣਾ ਦੇਣੇ ਆ, ਠੀਕ ਹੈ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਖੋਲਾਂਗੇ, 1, 2, 3, ਠੀਕ ਹੈ। ਉਸੇ ਤਰ੍ਹਾਂ ਕੁੰਡੇ ਪਲਟਾਂਗੇ ਆਪਾਂ, ਫਿਰ ਤਿੰਨੇ ਕੁੰਡੇ ਸਿੱਧੇ ਬਣਾ ਦਿਆਂਗੇ, ਠੀਕ ਹੈ। 1, 2, 3, ਠੀਕ ਹੈ। ਹੁਣ ਫੇਰ ਤਿੰਨ ਕੁੰਡੇ ਖੋਲਾਂਗੇ, 1, 2, 3। 6-6 ਕੁੰਡਿਆਂ ਦੀ ਡੱਬੀ ਬਣਦੀ ਜਾਂਦੀ ਹੈ। ਹੁਣ ਇਹਨਾਂ ਨੂੰ ਲੈਫਟ ਨੀਡਲ ਤੇ ਕਰਾਂਗੇ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਪਲਟ ਲਾਂਗੇ, ਫਿਰ ਤਿੰਨੇ ਕੁੰਡੇ ਸਿੱਧੇ ਬਣਾ ਦਾਂਗੇ, ਠੀਕ ਹੈ। 1, ਬਹੁਤ ਈਜ਼ੀ ਡਿਜ਼ਾਈਨ ਹੈ। 2, 3, ਠੀਕ ਹੈ। ਫਿਰ ਉਸੇ ਤਰ੍ਹਾਂ ਕੁੰਡੇ ਖੋਲਾਂਗੇ, 1, 2, 3। ਫਿਰ ਇਹਨਾਂ ਨੂੰ ਪਲਟ ਲੈਣਾ ਆਪਾਂ ਇਸ ਤਰ੍ਹਾਂ, ਫਿਰ ਤਿੰਨੇ ਕੁੰਡੇ ਸਿੱਧੇ ਬਣਾ ਦੇਣੇ, 1, 2, 3। ਫਿਰ ਤਿੰਨੇ ਕੁੰਡੇ ਖੋਲਾਂਗੇ, 1, 2, 3, ਠੀਕ ਹੈ। ਫਿਰ ਲੈਫਟ ਨੀਡਲ ਤੇ ਕਰਕੇ ਫਿਰ ਕੁੰਡੇ ਪਲਟਾਂਗੇ, ਫਿਰ ਇਹਨਾਂ ਨੂੰ ਸਿੱਧੇ ਬਣਾਵਾਂਗੇ, 1, 2, 3, ਠੀਕ ਹੈ। ਹੁਣ ਫੇਰ ਤਿੰਨ ਕੁੰਡੇ ਖੋਲਾਂਗੇ, 1, 2, 3। ਫਿਰ ਆਪਾਂ ਇਸ ਤਰ੍ਹਾਂ ਸਿਲਾਈ ਕਰਕੇ ਕੁੰਡੇ ਪਲਟਾਂਗੇ। ਡਿਜ਼ਾਈਨ ਆਪਣਾ ਉਹੀ ਰਹਿੰਦਾ, ਬਸ ਆਪਾਂ ਜਿਹੜੇ ਕੁੰਡੇ ਪਲਟਣੀ ਹੈ ਤੀਸਰੀ ਸਿਲਾਈ ਵਿੱਚ ਉਹ ਚੇਂਜ ਕਰਨੀ ਹੈ। ਹੁਣ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਹੈ।
1, 2, 3, ਠੀਕ ਹੈ। ਹੁਣ ਫੇਰ ਤਿੰਨ ਕੁੰਡੇ ਖੋਲ੍ਹਣੇ, 1, 2, 3। ਫਿਰ ਵਾਪਸ ਲੈਫਟ ਨੀਡਲ ਤੇ ਕਰਕੇ ਉਸੇ ਤਰ੍ਹਾਂ ਕੁੰਡੇ ਆਪਾਂ ਪਲਟ ਲੈਣੇ। ਦੇਖੋ, ਫਿਰ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ। ਚਾਰ ਸਲਾਈਆਂ ਦਾ ਡਿਜ਼ਾਈਨ, ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਆਪਾਂ, ਤਾਂ ਉਲਟੀ ਸਾਈਡ ਤੋਂ ਸ਼ੁਰੂ ਕਰ ਲੈਣੀ ਹੈ। ਉਸੇ ਤਰ੍ਹਾਂ ਤਿੰਨ ਤਿੰਨ ਕੁੰਡਿਆਂ ਤੋਂ ਪੰਜ ਪੰਜ ਕੁੰਡੇ ਬਣਦੇ ਜਾਣਗੇ, ਠੀਕ ਹੈ। ਚਾਰ ਸਲਾਈਆਂ ਨੂੰ ਆਪਾਂ ਰਿਪੀਟ ਕਰਦੇ ਜਾਣਾ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।